ਆ ਗੱਡੀ ਦਾ ਜੋ ਡਰਾਈਵਰ ਸੀ, ਮੌਕੇ ਤੇ ਫਰਾਰ ਹੋ ਗਿਆ ਆ। ਬੱਚਿਆਂ ਨੂੰ ਸਕੂਲ ਦੇ ਆਟੋ ਦਾ, ਜੋ ਕਿ ਇੱਕ ਆਟੋ ਚਾਲਕ ਸੀ, ਵਿੱਚ ਸਕੂਲ ਦੇ ਬੱਚੇ ਬੈਠੇ ਸੀ ਤੇ ਮਾਰ ਕੇ ਕਾਫੀ ਗੰਭੀਰ ਸੱਟਾਂ ਲੱਗੀਆਂ ਨੇ ਆਟੋ ਦੇ ਬੱਚਿਆਂ ਨੂੰ ਤੇ ਆਟੋ ਡਰਾਈਵਰ ਨੂੰ। ਤੇ ਜੋ ਕਿ ਆ ਗੱਡੀ ਦਾ ਡਰਾਈਵਰ ਸੀ, ਇਹ ਗੱਡੀ ਮਾਰ ਕੇ ਵਿੱਚ ਤੇ ਆਪ ਇੱਥੋਂ ਫਰਾਰ ਹੋ ਗਿਆ ਹੈ। ਤੇ ਹੁਣ ਆਪਾਂ ਗੱਡੀ ਦੀ ਖੋਲ ਕੇ ਇੱਕ ਵਾਰ, ਆ ਅਫਸਰ ਹੋਣੀ ਖੜੇ ਆ, ਪੁਲਿਸ ਮੁਲਾਜ਼ਮ ਅਫਸਰ ਖੜੇ ਨੇ, ਇਹਨਾਂ ਦੇ ਸਾਹਮਣੇ ਗੱਡੀ ਖੋਲ ਕੇ ਆਪਾਂ ਇੱਕ ਵਾਰ ਗੱਡੀ ਦੇ ਵਿੱਚ ਦੇਖ ਲੈਂਦੇ ਆ। ਵਾਹ ਜੀ ਵਾਹ! ਤੇ ਇਹਦੇ ਵਿੱਚ ਦੇਖੋ ਜੀ ਕਿ ਜਿੱਦਾਂ ਕਿ ਆਪਾਂ ਦੇਖ ਸਕਦੇ ਆ, ਸ਼ਰਾਬ ਪਈ ਆ, ਬੀਅਰ ਦੀਆਂ ਬੋਤਲਾਂ ਪਈਆਂ ਆ। ਤੇ ਤੇ ਇੱਥੋਂ ਪਤਾ ਚੱਲਦਾ ਆ ਕਿ ਇਹ ਜੋ ਵੀ ਗੱਡੀ ਦਾ ਡਰਾਈਵਰ ਸੀ ਜਾਂ ਵਿੱਚ ਜੋ ਲੋਕ ਬੈਠੇ ਸੀ, ਉਹ ਸ਼ਰਾਬ ਪੀ ਕੇ ਗੱਡੀ ਚਲਾ ਰਹੇ ਸੀ। ਆਹ ਦੇਖੋ ਜੀ, ਮੈਂ ਦੇਖ ਸਕਦੇ ਹੋ ਤੁਸੀਂ, ਆ ਗੱਡੀ ਦੇ ਵਿੱਚ ਸ਼ਰਾਬ ਹੈ ਤੇ ਨਾਲ ਪਾਣੀ ਦੀਆਂ ਬੋਟਲਸ ਵਗੈਰਾ, ਗਲਾਸ ਵਗੈਰਾ ਜੋ ਵੀ ਹੈ, ਤੇ ਤੁਸੀਂ ਦੇਖ ਸਕਦੇ ਆ।